ਅੱਜ ਤਰੀਕ ਪੰਦਰਾਂ ਅਕਤੂਬਰ ਸਨ ਦੋ ਹਜ਼ਾਰ ਪੱਚੀ ਤੇ ਦਿਨ ਬੁੱਧਵਾਰ, ਤੇ ਆਪਣਾ ਸਾਈਕਲਿੰਗ ਦਾ ਜਿਹੜਾ ਟ੍ਰਾਇਲ ਆ ਫਾਈਨਲ ਚਰਨ ਵੱਲ ਵਧਦਾ ਹੋਇਆ ਤੇ ਲਗਭਗ ਟ੍ਰਾਇਲ ਸਕਸੈਸਫੁਲ, ਤੇ ਟ੍ਰੇਨਿੰਗ ਜਿਹੜੀ ਸੀ, ਇਹ ਕੋਸ਼ਿਸ਼ ਜਿਹੜੀ ਸੀਗੀ, ਇਹ ਪ੍ਰੈਕਟਿਸ ਲਗਭਗ ਪਿਛਲੇ ਸਾਲ ਤੋਂ ਜਿਹੜੀ ਹੈ ਚੱਲਦੀ ਪਈ ਸੀ ਤੇ ਹੁਣ ਆਲਮੋਸਟ ਕੰਪਲੀਟਡ ਹੋਣ ਵਾਲਾ। ਤੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਲੰਮੀ ਜਿਹੜੀ ਯਾਤਰਾ ਹੈ ਰਾਜਸਥਾਨ ਸਾਈਡ ਨੂੰ, ਉਹ ਕਰਾਂਗੇ ਤੇ ਰਸਤੇ ਵਿੱਚ ਆਉਣ ਵਾਲੇ ਸਾਰੇ ਧਾਰਮਿਕ ਸਥਲ ਜਿਹੜੇ ਵੀ ਹੋਣਗੇ ਤੇ ਨਾਲ ਉਹਨਾਂ ਦੇ ਜਿਹੜੇ ਟੂਰਿਸਟ ਪਲੇਸ ਹੋਣਗੇ ਦੇਖਣ ਵਾਲੇ, ਉਹ ਸਾਰੇ ਆਪਾਂ ਦੇਖਾਂਗੇ। ਉਸ ਤੋਂ ਅੱਗੇ ਫਿਰ ਪੁਸ਼ਕਰ ਦਾ ਮੇਲਾ ਰਾਜਸਥਾਨ ਦੇ ਵਿੱਚ ਵਰਲਡ ਫੇਮਸ ਆ ਤੇ ਆਪਾਂ ਜਿਹੜਾ ਕਿ ਕੋਸ਼ਿਸ਼ ਕਰਾਂਗੇ ਸਮੇਂ ਸਿਰ ਆਪਾਂ ਉੱਥੇ ਪਹੁੰਚੀਏ ਤੇ ਉਹਨੂੰ ਸਾਰੇ ਨੂੰ ਕੈਮਰੇ ਦੇ ਨਾਲ ਫਿਲਮਾਈਏ ਤੇ ਨਾਲੇ ਉਹਨੂੰ ਆਪ ਦੇਖੀਏ ਔਰ ਨਾਲ ਆਪਣੇ ਸੱਜਣਾ ਮਿੱਤਰਾਂ ਨੂੰ ਦਿਖਾਈਏ। ਤੇ ਰਸਤੇ ਦੇ ਵਿੱਚ ਹੋਰ ਆਪਾਂ ਜਿਹੜਾ ਲੋਕਾਂ ਦਾ ਉੱਧਰ ਦਾ ਰਾਜਸਥਾਨ ਦਾ ਰਹਿਣ ਸਹਿਣ ਕਿਸ ਤਰ੍ਹਾਂ ਦਾ ਤੇ ਖਾਣਾ ਦਾਣਾ ਕੀ ਕਰਦੇ ਆ ਉਹ ਲੋਕ, ਕਿੱਦਾਂ ਰਹਿੰਦੇ ਆ, ਪੜ੍ਹਾਈ ਲਿਖਾਈ ਦਾ ਕਿਹੋ ਜਿਹਾ ਉਹਨਾਂ ਦਾ ਇੰਤਜ਼ਾਮ ਆ ਉੱਧਰ ਤੇ ਮੁੱਖ ਕਿੱਤਾ ਕੀ ਆ ਉਹਨਾਂ ਦਾ ਤੇ ਹੋਰ ਕਾਰੋਬਾਰ ਕੀ ਕਰਦੇ ਆ, ਇਹ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਇੰਟੀਰੀਅਰ ਜਾ ਕੇ ਅੰਦਰੂਨੀ ਜਿਹੜਾ ਪਿੰਡਾਂ ਦਾ ਇਲਾਕਾ ਹੈ, ਲੋਕਲ ਇਲਾਕਾ ਹੈ ਉਹਨਾਂ ਦਾ, ਉਹਦੇ ਅੰਦਰ ਜਾਵਾਂਗੇ ਤੇ ਜਾ ਕੇ ਕੋਸ਼ਿਸ਼ ਕਰਾਂਗੇ ਜਾਣਨ ਦੀ। ਰਾਜਸਥਾਨ ਕਾਫੀ ਵੱਡੀ ਸਟੇਟ ਹੈ, ਰਾਜਿਆਂ ਦਾ ਸ਼ਹਿਰ ਹੈ। ਕਾਫੀ ਉੱਥੇ ਜਿਹੜੇ ਮਹਿਲ ਮਨਾਰੇ ਆ ਉਹ ਦੇਖਣ ਵਾਲੇ ਆ।
ਤੇ ਕੋਸ਼ਿਸ਼ ਕਰਾਂਗੇ ਕਿ ਲੰਮਾ ਟੂਰ ਆ, ਇਹ ਸਾਰਾ ਕਵਰ ਕਰਕੇ ਹੀ ਉੱਧਰੋਂ ਵਾਪਸ ਜਿਹੜਾ ਹੈ ਮੁੜਿਆ ਜਾਵੇ, ਪਰਮਾਤਮਾ ਸੁੱਖ ਰੱਖੇ। ਤੇ ਬਾਕੀ ਜਿਹੜੀ ਸਾਈਕਲ ਦੀ ਪ੍ਰੈਕਟਿਸ ਹੈਗੀ, ਇਹ ਕਾਫੀ ਸਮੇਂ ਤੋਂ ਚੱਲਦੀ ਪਈ ਐਕਸਰਸਾਈਜ਼ ਫਿਜ਼ੀਕਲ ਔਰ ਇਹਦੀ, ਤਾਂ ਕਿ ਲੰਬਾ ਸਾਈਕਲਿੰਗ ਕਰਨ ਦੇ ਨਾਲ ਕੋਈ ਮੁਸ਼ਕਲ ਨਾ ਆਵੇ, ਕਿਉਂਕਿ ਇਹ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਵੀ ਇੱਕ ਬੰਦਾ ਹੀ ਅੱਜ ਸਾਈਕਲ ਚੁੱਕੇ ਔਰ ਤੁਰ ਪਏ, ਇਹ ਔਖਾ ਹੁੰਦਾ ਹੈ। ਪਹਿਲੇ ਪ੍ਰੈਕਟਿਸ ਕਾਫੀ ਚਾਹੀਦੀ ਹੈ ਇਹਦੇ ਵਾਸਤੇ, ਫਿਰ ਹੀ ਲੰਮੀ ਸਾਈਕਲਿੰਗ ਜਿਹੜੀ ਹੈ ਅਸੀਂ ਕਰ ਸਕਦੇ ਹਾਂ। ਨਾਰਮਲ ਜਿਹੜੀ ਸਾਈਕਲਿੰਗ ਅਸੀਂ ਆਮ ਕੀਤੀ ਹੁੰਦੀ ਆ, ਸਕੂਲ ਟਾਈਮ 'ਤੇ ਕੀਤੀ ਹੈ, ਉਸ ਤੋਂ ਬਾਅਦ ਫਿਰ ਨੌਕਰੀ ਪੇਸ਼ੇ ਕਾਰੋਬਾਰਾਂ ਦੇ ਵਿੱਚ ਪੈ ਜਾਂਦੇ ਆ ਅਤੇ ਗੱਡੀਆਂ ਅਤੇ ਸਕੂਟਰਾਂ ਮੋਟਰਸਾਈਕਲਾਂ ਦਾ ਵਰਤੋਂ ਜਿਹੜੀ ਅਸੀਂ ਕਰਦੇ ਹੈਗੇ ਹਾਂ। ਇਸ ਕਰਕੇ ਜ਼ਰੂਰੀ ਹੁੰਦਾ ਕਿ ਕੋਈ ਵੀ ਜਿਹੜਾ ਕੰਮ ਹੈ ਉਹਨੂੰ ਕਰਨ ਤੋਂ ਪਹਿਲੇ ਪ੍ਰੈਕਟਿਸ ਜਿਹੜੀ ਹੈ ਕੀਤੀ ਜਾਵੇ। ਅਤੇ ਲਗਭਗ ਪਿਛਲੇ ਸਾਲ ਜਨਵਰੀ ਤੋਂ ਸ਼ੁਰੂ ਕੀਤਾ ਸੀਗਾ ਜਿਹੜੀ ਆ ਇਸ ਚੀਜ਼ ਨੂੰ ਟਾਰਗੇਟ ਕਰਕੇ, ਅਤੇ ਹੁਣ ਤੁਸੀਂ ਆਪ ਹਿਸਾਬ ਲਾ ਲਓ, ਮਹੀਨਾ ਚੱਲਦਾ ਪਿਆ ਹੈ ਅਕਤੂਬਰ, ਜਨਵਰੀ ਪੂਰਾ ਲਾਇਆ, ਫਰਵਰੀ ਲਾ ਤਾ, ਅਕਤੂਬਰ ਵੀ ਸਮਝੋ ਤੁਸੀਂ ਲੱਗ ਗਿਆ, ਦਸ ਮਹੀਨੇ ਤਕਰੀਬਨ ਜਿਹੜੇ ਆ ਹੋ ਚੱਲੇ ਹੈਗੇ ਆ। ਇਸ ਤੋਂ ਪਹਿਲਾਂ ਰੂਟੀਨ ਸੀਗੀ ਆਪਣੀ ਜਿਹੜੀ ਮਾੜਾ ਮੋਟਾ ਸੈਰ ਸਪਾਟਾ ਜਿਹੜਾ ਸਾਰੇ ਕਰਦੇ ਆ, ਉਹਨਾਂ ਕਰੀ ਜਾਈਦਾ ਹੈਗਾ। ਅਤੇ ਬਾਕੀ ਸਮਾਨ ਦੀ ਜਿਹੜੀ ਗੱਲਬਾਤ ਹੈ, ਸਮਾਨ ਜਿਹੜਾ ਹੈ ਆਲਮੋਸਟ ਹੈ ਨਾਈਨਟੀ ਨਾਈਨ ਪਰਸੈਂਟ ਜਿਹੜਾ ਹੈ ਉਹ ਮੇਰੇ ਇਕੱਠਾ ਕਰ ਲਿਆ ਹੈਗਾ ਸਾਰਾ। ਤੋ ਸਮੇਂ ਦੇ ਹਿਸਾਬ ਦੇ ਨਾਲ ਅੱਗੇ ਜਦੋਂ ਅਸੀਂ ਵਧਾਂਗੇ ਤਾਂ ਨਜ਼ਰ ਜਿਹੜੀ ਹੈ ਉਹ ਪਏਗੀ ਕੀ ਕੀ ਲੈ ਕੇ ਚੱਲਣਾ ਪੈਂਦਾ ਹੈਗਾ ਅਤੇ ਹੋਰ ਕੀ ਕੀ ਮੁਸ਼ਕਲਾਂ ਹੁੰਦੀਆਂ ਹੈਗੀਆਂ ਸਫ਼ਰ ਦੀਆਂ। ਇਹ ਤਾਂ ਹੁਣ ਸਿਆਣੇ ਕਹਿੰਦੇ ਆ ਵੀ ਜਦੋਂ ਰਾਹ ਪਏ ਤੇ ਜਾਂ ਵਾਹ ਪਏ ਜਾਣੀਏ। ਆਪਣੇ ਵੱਲੋਂ ਤੇ ਬਥੇਰੀਆਂ ਲਿਸਟਾਂ ਬਣਾ ਕੇ ਚੱਲੇ ਹਾਂ, ਅੱਗੇ ਦੇਖਦੇ ਹਾਂ ਜਦੋਂ ਹੁਣ ਰਵਾਂਗੇ ਤੇ ਪਤਾ ਲੱਗੂਗਾ ਕੀ ਕਮੀਆਂ ਪੇਸ਼ੀਆਂ ਸੀ ਅਤੇ ਕੀ ਕੀ ਸਮੱਸਿਆ ਸੀ, ਕਿੱਥੇ ਕਿੱਥੇ ਰਹਿਣਾ, ਕਿੱਥੇ ਕਿੱਥੇ ਖਾਣਾ ਦਾਣਾ, ਇਹ ਰੱਬ ਜਾਣਦਾ। ਇੰਨਾ ਪਤਾ ਵੀ ਸਾਈਕਲ ਲੈ ਕੇ ਸਮਾਨ ਬੰਨ੍ਹ ਕੇ ਅਤੇ ਆਪਾਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਨਿਕਲ ਜਾਣਾ ਹੈਗਾ।
ਤੇ ਹੁਣ ਚੱਲਦੀ ਪਈ ਹੈ ਪ੍ਰੈਕਟਿਸ। ਪ੍ਰੈਕਟਿਸ ਦਾ ਇੱਦਾਂ ਰਿਹਾ ਆਪਣਾ, ਕੋਈ ਪੰਜ ਕਿਲੋਮੀਟਰ ਜਿਹੜੀ ਸੀ ਚਾਰ ਤੋਂ ਪੰਜ ਦੇ ਵਿੱਚ ਦੌੜ ਲਾਉਂਦਾ ਸੀ ਬਿਨਾਂ ਰੁਕੇ ਤੇ ਬਿਨਾਂ ਸਾਹ ਚੜ੍ਹੇ। ਜਦੋਂ ਦਾ ਸਾਈਕਲ ਲਿਆ, ਜ਼ਿਆਦਾ ਚਿਰ ਨਹੀਂ ਹੋਇਆ, ਉਦੋਂ ਦੀ ਸਾਈਕਲਿੰਗ ਸਵੇਰੇ ਜਿਹੜੀ ਆ ਵੀ ਆਪਾਂ ਟੋਟਲ ਮਿਲਾ ਕੇ ਡੇਢ ਘੰਟਾ ਸਾਈਕਲਿੰਗ ਰੋਜ਼ ਜਿਹੜੀ ਸਵੇਰੇ ਕਰੀਦੀ ਹੈਗੀ ਆ, ਤਾਂ ਨਾਲ ਜਿਹੜੀ ਆ ਦੌੜ ਲਾਈਦੀ ਆ। ਤੇ ਦਫ਼ਤਰ ਵੀ ਆਪਾਂ ਸਾਈਕਲ 'ਤੇ ਹੀ ਦੋ ਚਾਰ ਦਿਨ ਤੋਂ ਜਾ ਰਹੇ ਹੈਗੇ ਆ। ਅੱਜ ਫੇਰ ਆਪਾਂ ਜਾਣਾ ਹੈਗਾ ਆ। ਤੇ ਸਤਿ ਸ੍ਰੀ ਅਕਾਲ ਭਾਜੀ। ਤੇ ਕੱਲ੍ਹ ਤੋਂ ਜਿਹੜਾ ਹੈਗਾ ਐਕਸਰਸਾਈਜ਼ ਜਿਹੜੀ ਹੈ ਹੋਰ ਆਪਾਂ ਵਧਾਵਾਂਗੇ, ਕਿਉਂਕਿ ਹੁਣ ਆਪਣੀ ਜਿਹੜੀ ਹੈ ਫਾਈਨਲ ਚਰਨ ਦੇ ਵੱਲ ਆਪਾਂ ਵਧਦੇ ਹੋਏ ਹਾਂ। ਇੱਕ ਅੱਧਾ ਹਫ਼ਤਾ ਆਪਣੇ ਕੋਲ ਹੈਗਾ, ਫਿਰ ਆਪਾਂ ਟਰੈਵਲਿੰਗ ਜਿਹੜੀ ਹੈ ਉਹ ਸ਼ੁਰੂ ਕਰ ਦੇਣੀ ਹੈ, ਲੰਬੀ ਟਰੈਵਲਿੰਗ ਸ਼ੁਰੂ ਕਰ ਦੇਣੀ ਹੈ। ਤੇ ਪਹਿਲੇ ਟਾਰਗੇਟ ਜਿਹੜਾ ਹੈ ਮੇਨ ਜਿਹੜਾ ਮੇਰਾ ਪੁਸ਼ਕਰ ਜਿਹੜਾ ਮੇਲਾ ਹੈ ਉਹ ਦੇਖਣ ਦਾ ਹੈਗਾ। ਉਹ ਆਪਾਂ ਦੇਖਣਾ ਹੈਗਾ ਕੀ ਕੀ ਹੁੰਦਾ ਇਹਦੇ 'ਚ, ਹੁਣ ਕਿਵੇਂ ਹੈ। ਤੇ ਰੋਡ ਮੈਪ ਵੀ ਕੁਛ ਬਣਾਇਆ, ਕੁਛ ਆਈਡੀਆ ਹੈਗਾ, ਉਹਦੇ ਉੱਤੇ ਵੀ ਕੰਮ ਕਰਦਾ ਅੱਜ ਕੱਲ੍ਹ ਦੇ ਵਿੱਚ। ਇੱਦਾਂ ਦੀ ਗੱਲਬਾਤ ਹੈ। ਵੀਹ ਕੁ ਮਿੰਟ ਦਾ ਹੀ ਆਪਾਂ ਅੱਜ ਇਹਨੂੰ ਰਿਕਾਰਡ ਕਰਾਂਗੇ ਤੇ ਪੰਦਰਾਂ ਕੁ ਮਿੰਟ ਦਾ ਦਫ਼ਤਰ ਦਾ ਹੋਣਾ ਜਾਣ ਆਉਣ ਦਾ, ਉਹ ਵੀ ਰਿਕਾਰਡ ਕਰਾਂਗੇ। ਹੋਰ ਇਹਦੇ ਨਾਲ ਪਤਾ ਲੱਗ ਜਾਂਦਾ ਵੀ ਵਾਇਸ ਵਗੈਰਾ ਪ੍ਰੋਪਰ ਰਿਕਾਰਡ ਹੋ ਰਹੀ ਆ। ਮਾਈਕ ਮੂਈਕ ਤਾਂ ਨਹੀਂ ਚਾਹੀਦਾ ਹੈਗਾ ਕੋਲ, ਅਗਰ ਮਾਈਕ ਦੀ ਲੋੜ ਹੈਗੀ ਤਾਂ ਫਿਰ ਉਹਦਾ ਵੀ ਆਪਾਂ ਇੰਤਜ਼ਾਮ ਕਰੀਏ। ਫੋਟੋਗ੍ਰਾਫੀ ਵਗੈਰਾ 'ਚ ਕੋਈ ਸਮੱਸਿਆ ਹੋਏ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਤਾਂ ਕਿ ਟਾਈਮ ਦੇ ਨਾਲ ਚੀਜ਼ਾਂ ਇੰਪਰੂਵ ਕਰ ਸਕੀਏ।
ਤੇ ਜਸਟ ਟ੍ਰਾਇਲ ਹੈ, ਇਹਨੂੰ ਸਾਰੇ ਜਾਣੇ ਹੀ ਦੇਖ ਕੇ ਜਿੱਥੇ ਕਮੀ ਪੇਸ਼ੀ ਹੋਵੇਗੀ ਫੋਟੋਗ੍ਰਾਫੀ 'ਚ ਉਹਨੂੰ ਜ਼ਰੂਰ ਦੱਸਿਓ। ਤੇ ਫਿਲਹਾਲ ਆਪਾਂ ਸੱਤ ਵਜੇ ਤੱਕ ਜਿਹੜਾ ਸਾਈਕਲ ਹੈ ਅੱਜ ਚਲਾਉਣਾ ਹੈਗਾ। ਸੱਤ ਵਜੇ ਤੋਂ ਬਾਅਦ ਜਾ ਕੇ ਫਿਰ ਆਪਾਂ ਇਸ਼ਨਾਨ ਪਾਣੀ ਕਰਕੇ ਤੇ ਦਫ਼ਤਰ ਦੀ ਕਰਨੀ ਹੈ ਤਿਆਰੀ। ਤਿਆਰੀ ਕਰਨੀ ਆ ਤੇ ਫਿਰ ਸ਼ਾਮਾਂ ਨੂੰ ਕੁਛ ਬਾਜ਼ਾਰ ਦੇ ਕੰਮ ਕਰਨ ਵਾਲੇ ਆ, ਉਹਨਾਂ ਨੂੰ ਵੀ ਕਰਨਾ ਹੈ। ਤੇ ਤਾਂ ਕਿ ਦੀਵਾਲੀ ਤੋਂ ਪਹਿਲੇ ਪਹਿਲੇ ਆਪਾਂ ਜਿਹੜਾ ਸਾਰਾ ਪਰਚੇਜ ਦਾ ਕੰਮ ਹੈ, ਛੋਟਾ ਮੋਟਾ ਨਿੱਕੜ ਸੁੱਕੜ ਜਿਹੜਾ ਹੈ ਉਹ ਲੈਣਾ ਪੈਣਾ ਹੈ, ਕਿਉਂਕਿ ਦੀਵਾਲੀ ਨੂੰ ਇੱਕ ਤਾਂ ਰਸ਼ ਜ਼ਿਆਦਾ ਹੋ ਜਾਂਦਾ ਬਾਜ਼ਾਰ ਦੇ ਵਿੱਚ, ਦੂਜਾ ਨੰਬਰ ਇਹ ਕਾਫੀ ਜਿਹੜੀ ਗਿਣਤੀ ਹੁੰਦੀ ਹੈ ਨਿੱਕੇ ਨਿੱਕੇ ਸਮਾਨ ਦੀ, ਜਿਹੜਾ ਇਨਸਾਨ ਨੂੰ ਹਰ ਰੋਜ਼ ਵਰਤੋਂ ਲਈ ਚਾਹੀਦਾ ਹੁੰਦਾ ਹੈ। ਇਹ ਕਦੀ ਅਸੀਂ ਇਹ ਚੀਜ਼ ਨੂੰ ਕਾਊਂਟ ਨਹੀਂ ਕੀਤਾ, ਜਦੋਂ ਪੇਪਰ 'ਤੇ ਕਾਊਂਟ ਕਰੀਏ ਤੇ ਇਹ ਪੰਜਾਹ ਸੱਠ ਚੀਜ਼ਾਂ ਬਣ ਜਾਂਦੀਆਂ। ਤੇ ਕਾਫੀ ਚੀਜ਼ਾਂ ਜਦੋਂ ਲਿਖ ਕੇ ਦੇਖਦੇ ਹਾਂ ਕਾਫੀ ਬਣ ਜਾਂਦੀਆਂ। ਘਰਾਂ 'ਚ ਤੇ ਚੀਜ਼ ਮਹਿਸੂਸ ਨਹੀਂ ਹੁੰਦੀ, ਆਪਾਂ ਲਈ ਜਾਂਦੇ ਹਾਂ, ਵਰਤੀ ਜਾਂਦੇ ਹਾਂ, ਨਵੀਆਂ ਆਈ ਜਾਂਦੀਆਂ ਆ, ਪੁਰਾਣੀਆਂ ਖਾਲੀ ਡੱਬੇ ਸੁੱਟੀ ਜਾਂਦੇ ਹਾਂ ਕਰ ਕਰਕੇ। ਪਰ ਜਦੋਂ ਇਸ ਤਰ੍ਹਾਂ ਦਾ ਕੰਮ ਹੋਏ, ਗਿਣਤੀ ਮਿੰਤੀ 'ਚ ਆ ਜਾਂਦਾ ਤੇ ਫੇਰ ਜਿਹੜਾ ਕਿ ਉਹ ਪਤਾ ਲੱਗਦਾ ਵੀ ਯਾਰ ਇਹ ਨੰਬਰਸ ਕਾਫੀ ਹੁੰਦਾ ਹੈ। ਮੈਂ ਕਾਊਂਟ ਕੀਤਾ ਸੀ ਤੇ ਹੁਣ ਮੇਰੇ ਕੋਲ ਜਿਹੜੇ ਹੈਗੇ ਸੀ ਸੱਠ ਨੰਬਰ ਸੀਗੇ ਆਈਟਮਾਂ ਦੇ, ਮਤਲਬ ਸੱਠ ਗਿਣਤੀ ਸੀਗੀ ਜਿਹੜੀ ਚੀਜ਼ਾਂ ਸੀਗੀਆਂ ਛੋਟੀ ਛੋਟੀਆਂ ਜਿਹੜੀਆਂ ਟਰੈਵਲਿੰਗ 'ਚ ਲੋੜ ਪੈਣੀਆਂ ਹੈਗੀਆਂ। ਤੇ ਮੈਂ ਤੇ ਉਹ ਇੱਕ ਲਿਸਟ ਬਣਾ ਲਈ ਸੀ ਤੇ ਉਹਦੇ ਹਿਸਾਬ ਨਾਲ ਚੱਲਿਆ। ਜੇ ਆਪਾਂ ਇੱਦਾਂ ਕਹੀਏ ਸਮਾਨ ਰੱਖ ਲਈਏ ਆਪਾਂ ਆਟੇ ਸਟੇ, ਮੈਨੂੰ ਲੱਗਦਾ ਔਖਾ ਕੰਮ ਹੈ, ਕਿਤੇ ਵਿੱਚੋਂ ਰਹਿ ਜਾਣੀ ਆਈਟਮਾਂ। ਬਾਕੀ ਬੰਦਾ ਰਸਤੇ 'ਚ ਵੀ ਇਹੋ ਜਿਹੀ ਕੋਈ ਜਿਹੜੀ ਚੀਜ਼ ਨਹੀਂ ਹੈਗੀ ਜਿਹੜੀ ਬਾਜ਼ਾਰ ਦੇ ਵਿੱਚ ਨਹੀਂ ਮਿਲਦੀ, ਬੰਦਾ ਖਰੀਦ ਵੀ ਸਕਦਾ। ਪਰ ਗੱਲ ਹੁੰਦੀ ਹੈ ਵੀ ਸਮਾਂ ਜੇ ਖੁੱਲ੍ਹਾ ਹੈਗਾ ਤਾਂ ਫਿਰ ਤਾਂ ਗੱਲ ਹੀ ਕੋਈ ਨਹੀਂ। ਸਮਾਂ ਤਾਂ ਖੈਰ ਆਪਣੇ ਕੋਲ ਵੀ ਖੁੱਲ੍ਹਾ, ਸਿਰਫ ਮੇਲਾ ਜਿਹੜਾ ਹੈਗਾ ਪੁਸ਼ਕਰ ਦਾ ਉਹਦਾ ਕਰਕੇ ਹੈਗਾ ਥੋੜ੍ਹਾ ਜਿਹਾ, ਉਹ ਟਾਈਮਲੀ ਪਹੁੰਚਣਾ, ਅਦਰਵਾਈਜ਼ ਫਿਰ ਸਮਾਂ ਹੀ ਸਮਾਂ, ਫਿਰ ਕੋਈ ਇਸ਼ੂ ਨਹੀਂ ਹੈਗਾ। ਬਾਕੀ ਦੁਨੀਆ ਰੱਬ ਨੇ ਬਹੁਤ ਚੰਗੀ ਬਣਾਈ ਹੈ। ਸੋ ਦੇਖਦੇ ਹਾਂ ਕੁਦਰਤ ਦੇ ਰੰਗ ਆਉਣ ਵਾਲੇ ਦਿਨਾਂ ਦੇ ਵਿੱਚ, ਤੇ ਨਾਲੇ ਜਿਹੜੀ ਇਹ ਗੱਲਬਾਤ ਚੱਲਦੀ ਰਹੇਗੀ ਤੁਹਾਡੇ ਨਾਲ।
ਮਨ ਲੱਗਿਆ ਰਹੇਗਾ ਕੈਮਰੇ ਨਾਲ ਜਦੋਂ ਆਪਾਂ ਗੱਲਬਾਤ ਕਰਦੇ ਹਾਂ। ਅਤੇ ਸਫ਼ਰ ਦਾ ਵੈਸੇ ਵੀ ਮੈਂ ਨੋਟ ਕੀਤਾ, ਕੋਈ ਮਹਿਸੂਸ ਨਹੀਂ ਹੁੰਦਾ ਬੰਦੇ ਨੂੰ ਵੀ ਮੈਂ ਸਫ਼ਰ ਕਰਦਾ ਪਿਆ ਹਾਂ, ਅਤੇ ਚੱਲੀ ਜਾਂਦਾ ਬੰਦਾ, ਨਾਲੇ ਗੱਲਬਾਤ ਕਰੀ ਜਾਂਦਾ। ਫਿਲਹਾਲ ਆ ਜਿਹੜਾ ਟਰਾਇਲ ਹੈਗਾ, ਇਹ ਸਾਡੇ ਘਰਾਂ ਦੇ ਮਗਰਲੇ ਪਾਸੇ ਹੀ ਕਲੋਨੀ ਹੈਗੀ ਆ ਖਾਲੀ ਪੁੱਡਾ ਦੀ। ਇਹਦੇ 'ਚ ਆਪਾਂ ਪ੍ਰੈਕਟਿਸ ਜਿਹੜੀ ਆ ਕਰੀ ਦੀ ਆ ਹਰ ਰੋਜ਼, ਅਤੇ ਵਧੀਆ ਰੋਡ ਵਗੈਰਾ ਬਣੇ ਆ, ਸਾਫ ਸੁਥਰਾ ਇਨਵਾਇਰਮੈਂਟ ਹੈ, ਗਰੀਨਰੀ ਹੈ, ਅਤੇ ਪ੍ਰੈਕਟਿਸ ਕਰਨ ਦੀ ਕੋਈ ਮੁਸ਼ਕਲ ਹੈ ਨਹੀਂ ਇੱਥੇ, ਜਿੰਨੀ ਮਰਜ਼ੀ ਬੰਦਾ ਪ੍ਰੈਕਟਿਸ ਕਰ ਸਕਦਾ। ਅਤੇ ਖੁੱਲ੍ਹਾ ਥਾਂ ਆ ਦੌੜਨ ਨੂੰ ਵੀ, ਕਿਉਂਕਿ ਇਹ ਵੀ ਇੱਕ ਮਸਲਾ ਹੁੰਦਾ ਹੈ, ਹਰ ਇਨਸਾਨ ਨੂੰ ਭੱਜਣ ਲਈ, ਦੌੜਨ ਲਈ ਖੁੱਲ੍ਹੀ ਜ਼ਮੀਨ ਤੇ ਚਾਹੀਦੀ ਹੈ ਨਾ। ਜਿੰਨੇ ਮਰਜ਼ੀ ਤੁਸੀਂ ਐਥਲੀਟ ਹੋ, ਜਿੱਡੇ ਮਰਜ਼ੀ ਤੁਸੀਂ ਪਲੇਅਰ ਹੋ, ਪਰ ਤੁਹਾਨੂੰ ਗਰਾਊਂਡ 'ਤੇ ਚਾਹੀਦੀ ਹੈ ਨਾ ਆਪਣੇ ਕੰਮ ਦੇ ਮੁਤਾਬਕ। ਇਸੇ ਤਰ੍ਹਾਂ ਹੀ ਨੌਕਰੀ ਪੇਸ਼ੇ ਦਾ ਹਿਸਾਬ ਹੈ, ਪੜ੍ਹਾਈ ਲਿਖਾਈ ਦਾ ਹਿਸਾਬ ਹੈ। ਜਿੰਨੇ ਮਰਜ਼ੀ ਤੁਸੀਂ ਪੜ੍ਹੇ ਲਿਖੇ ਹੋ, ਸਿਆਣੇ ਹੋ, ਪਰ ਤੁਹਾਨੂੰ ਪਰਫੋਰਮ ਕਰਨ ਵਾਸਤੇ ਇੱਕ ਪਲੇਟਫਾਰਮ 'ਤੇ ਚਾਹੀਦਾ ਹੁੰਦਾ ਨਾ, ਜਿੱਥੇ ਤੁਸੀਂ ਆਪਣੇ ਆਪ ਨੂੰ ਪਰਫੋਰਮ ਕਰਕੇ ਆਪਣਾ ਜਿਹੜੀ ਕਾਬਲੀਅਤ ਜਿਹੜੀ ਆ ਉਹ ਸਾਬਤ ਕਰ ਸਕੋ, ਦੁਨੀਆ ਦੇ ਅੱਗੇ ਪੇਸ਼ ਕਰ ਸਕੋ, ਤਾਂ ਹੀ ਤੁਹਾਨੂੰ ਜਿਹੜਾ ਉਹਦਾ ਰਿਵਾਰਡ ਮਿਲੇਗਾ। ਕਿਉਂਕਿ ਉਹ ਤਾਂ ਹੀ ਸੰਭਵ ਹੁੰਦਾ ਹੈ ਜੇ ਬੰਦਾ ਜੋ ਉਹਨੇ ਪੜ੍ਹਾਈ ਲਿਖਾਈ ਕੀਤੀ ਹੈ ਜਾਂ ਉਹਦਾ ਜਿਹੜਾ ਰਿਸ਼ਤਾ ਹੈ ਸਮਾਜ ਦੇ ਨਾਲ, ਜਾਂ ਉਹਦੀ ਜਿਹੜੀ ਪੋਸਟ ਹੈ ਜਿਸ 'ਤੇ ਉਹ ਕੰਮ ਕਰਦਾ ਹੈ, ਜਿਸ ਦਰਜੇ 'ਤੇ ਕੰਮ ਕਰਦਾ ਹੈ, ਜੇ ਉਹ ਉਹਦੇ ਮੁਤਾਬਕ ਵਤੀਰਾ ਨਹੀਂ ਕਰਦਾ ਤਾਂ ਉਹਨੂੰ ਉਸ ਆਪਣੀ ਅਹੁਦੇ ਦਾ ਫਾਇਦਾ ਨਹੀਂ ਮਿਲਦਾ, ਸੁੱਖ ਨਹੀਂ ਮਿਲਦਾ। ਇਸੇ ਤਰ੍ਹਾਂ ਹੀ ਰਿਸ਼ਤਿਆਂ ਦੇ ਵਿੱਚ ਹੈ, ਮਾਂ ਪਿਓ, ਭੈਣ ਭਰਾ, ਚਾਚਾ ਤਾਇਆ, ਜੇ ਉਹਦੇ ਮੁਤਾਬਕ ਉਹ ਵਤੀਰਾ ਨਹੀਂ ਕਰਦਾ ਤਾਂ ਫਿਰ ਉਹਨੂੰ ਉਸ ਰਿਸ਼ਤਿਆਂ ਦਾ ਸੁੱਖ ਨਹੀਂ ਮਿਲਦਾ। ਮੁੱਕਦੀ ਗੱਲ ਵੀ ਹਰ ਬੰਦੇ ਨੂੰ ਆਪਣੇ ਰੁਤਬੇ ਦੇ ਹਿਸਾਬ ਨਾਲ, ਤਜਰਬੇ ਦੇ ਹਿਸਾਬ ਨਾਲ, ਸਟੇਟਸ ਦੇ ਹਿਸਾਬ ਦੇ ਨਾਲ ਵਤੀਰਾ ਕਰਨਾ ਚਾਹੀਦਾ ਹੈ ਅਤੇ ਫਿਰ ਹੀ ਉਹਨੂੰ ਉਹਦਾ ਨਿੱਘ ਮਿਲਦਾ ਹੈ। ਉਦਾਹਰਨ ਦੇ ਤੌਰ 'ਤੇ ਹੁਣ ਸੱਤਰ ਸਾਲ ਦਾ ਬੰਦਾ ਹੋਵੇ ਅਤੇ ਵਤੀਰਾ ਕਰੇ ਉਹ ਵੀਹਾਂ ਸਾਲਾਂ, ਅਠਾਰਾਂ ਸਾਲਾਂ ਵਾਲੇ ਵਾਲਾ, ਫੇਰ ਕੀ ਹੋਏਗਾ ਕਿ ਉਹਨੂੰ ਉਸ ਆਪਣਾ ਉਮਰ ਦਾ ਜਿਹੜਾ ਉਹ ਸਟੇਟਸ ਹੈ, ਜਿਹੜਾ ਉਮਰ ਦਾ ਉਹਦੇ ਕੋਲ ਰੁਤਬਾ ਹੈ, ਸੱਤਰ ਸਾਲ ਦੇ ਐਕਸਪੀਰੀਅੰਸ ਦਾ, ਤਜਰਬੇ ਦਾ, ਉਹਦਾ ਉਹਨੂੰ ਫਲ ਜਿਹੜਾ ਹੈ, ਉਹਦਾ ਜਿਹੜਾ ਨਿੱਘ ਹੈ, ਉਹਦਾ ਸੁੱਖ ਹੈ ਜਿਹੜਾ ਉਹ ਨਹੀਂ ਮਿਲੇਗਾ। ਇਸ ਕਰਕੇ ਜਿਸ ਵੀ ਏਜ ਸਲੈਬ 'ਚ ਹੈ ਬੱਚਾ, ਬੱਚਾ ਹੀ ਹੈ ਮੰਨ ਲਓ, ਜੇ ਉਹਦੀ ਅਠਾਰਾਂ ਵੀਹ ਸਾਲ ਉਮਰ ਆ ਅਤੇ ਉਹ ਸੱਤਰ ਸਾਲ ਵਾਲੇ ਕੰਮ ਕਰੇਗਾ ਤਾਂ ਵੀ ਜਿਹੜਾ ਫਿਰ ਉਹ ਕੰਮ ਜਿਹੜਾ ਹੈ ਉਹ ਆਪਣੇ ਹਾਣਾ ਹਾਣੀਆਂ ਦੇ ਵਿੱਚ, ਆਪਣੇ ਹਮ ਉਮਰ ਦੇ ਵਿੱਚ ਉਹ ਐਡਜਸਟ ਨਹੀਂ ਹੋਏਗਾ। ਅਤੇ ਇਹ ਸਾਰਿਆਂ ਵਾਸਤੇ ਹੀ ਹੈ। ਹੁਣ ਪਾਲਤੂ ਜਾਨਵਰ ਹੈ ਕੋਈ ਰੱਖਿਆ ਕਿਸੇ ਨੇ, ਜੇ ਉਹਨੂੰ ਉੱਦਾਂ ਪੈਟ ਦੀ ਤਰ੍ਹਾਂ ਬਿਹੇਵ ਨਹੀਂ ਕਰਦਾ, ਉੱਦਾਂ ਵਤੀਰਾ ਨਹੀਂ ਕਰਦਾ, ਅਤੇ ਉਹਨੂੰ ਵੀ ਜਿਹੜਾ ਆਪਣੇ ਮਾਲਕ ਦਾ ਸੁੱਖ ਜਿਹੜਾ ਹੈ ਨਹੀਂ ਮਿਲੇਗਾ। ਅਤੇ ਇਸ ਤਰ੍ਹਾਂ ਦੀ ਗੱਲਬਾਤ ਸੀਗੀ ਅੱਜ। ਅਤੇ ਦੇਖਦੇ ਹਾਂ ਥੋੜ੍ਹੇ ਹੋਰ ਨਜ਼ਾਰੇ, ਫਿਰ ਵੀਡੀਓ ਜਿਹੜੀ ਇੱਥੇ ਐਂਡ ਕਰ ਦਿੰਦੇ ਹਾਂ ਅਤੇ ਫਿਰ ਆਪਾਂ ਇਹਦੀਆਂ ਕਮੀਆਂ ਪੇਸ਼ੀਆਂ ਚੈੱਕ ਕਰਕੇ ਅਗਲੀ ਵੀਡੀਓ ਜਿਹੜੀ ਹੈ ਫਿਰ ਆਪਾਂ ਬਣਾ ਕੇ ਜਿਹੜੀ ਆ ਉਹ ਪਾਵਾਂਗੇ। ਬਾਕੀ ਇਹ ਸਿਲਸਿਲਾ ਜਿਹੜਾ ਹੈ ਇਹ ਚੱਲਦਾ ਰਹਿਣਾ ਆ। ਰਸਤੇ ਦੇ ਵਿੱਚ ਅਲੱਗ ਅਲੱਗ ਧਰਤੀਆਂ ਆਉਣੀਆਂ, ਕਿਤੇ ਕਿਸੇ ਕਿਸਮ ਦੀ ਬਿਜਾਈ ਹੁੰਦੀ ਆ, ਕਿਤੇ ਕਿਸੇ ਕਿਸਮ ਦੀ ਬਿਜਾਈ ਹੁੰਦੀ ਆ। ਇਸੇ ਤਰ੍ਹਾਂ ਹੀ ਅਲੱਗ ਅਲੱਗ ਇਨਸਾਨ, ਕੋਈ ਕਿਸ ਤਰ੍ਹਾਂ ਦਾ, ਕੋਈ ਕਿਸ ਤਰ੍ਹਾਂ ਦਾ। ਅਤੇ ਇਹ ਯਾਰ ਬੋਰਡ ਜਿਹਾ ਪਤਾ ਨਹੀਂ ਕੌਣ ਲਾ ਗਿਆ ਸੀ, ਕੀ ਲਿਖਿਆ ਇਹਦੇ 'ਤੇ? ਇਹ ਦੇਖ ਲਈ, ਪੜ੍ਹਿਆ ਨਹੀਂ ਗਿਆ। ਲਾਈ ਟੇਢੇ ਜਿਹੇ। ਵਾਇਸ ਆਫ ਬਟਾਲਾ ਸ਼ਹਿਰ ਅਤੇ ਇਸ ਦੇ ਚੌਗਿਰਦੇ ਨੂੰ ਹਰਿਆ ਭਰਿਆ, ਸਾਫ਼ ਸੁਥਰਾ ਅਤੇ ਖੂਬਸੂਰਤ ਬਣਾਉਣ ਲਈ ਵਾਇਸ ਆਫ ਬਟਾਲਾ ਦੇ ਮੈਂਬਰ ਬਣੋ। ਮੈਂਬਰ ਬਣਨ ਵਾਸਤੇ ਲਿਖਿਆ ਜੀ, ਵਧੇਰੇ ਜਾਣਕਾਰੀ ਲਈ ਸੰਪਰਕ ਕਰੋ। ਨੀਚੇ ਮੋਬਾਈਲ ਨੰਬਰ ਲਿਖਿਆ ਕਿ ਸੱਜਣ ਨੇ ਆਪਣਾ। ਵਧੀਆ ਉਪਰਾਲਾ ਜੀ, ਚੰਗੀ ਗੱਲ ਹੈ ਔਰ ਇਹ ਪਹਿਲ ਕਦਮੀ ਜਿਹੜੀ ਹੈ ਕਰਨੀ ਚਾਹੀਦੀ ਹੈ। ਜਿਹੜੇ ਵੀ ਇਹ ਸੱਜਣ ਕਰਦੇ ਆ, ਬਹੁਤ ਵਧੀਆ ਗੱਲ ਹੈ, ਕਿਉਂਕਿ ਧਰਤੀ ਨੂੰ ਇਸ ਵੇਲੇ ਬਹੁਤ ਜਿਹੜੀ ਹੈ ਲੋੜ ਹੈ ਜੀ ਇਸ ਚੀਜ਼ ਦੀ ਤੇ ਜ਼ਰੂਰੀ ਆ, ਕਿਉਂਕਿ ਧਰਤੀ ਦੇ ਨਾਲ ਹੀ ਜੇ ਪਰਿਆਵਰਨ ਹੈਗਾ ਸਾਫ ਸੁਥਰਾ ਤੇ ਹਰਿਆ ਭਰਿਆ, ਤਾਂ ਹੀ ਜਿਹੜੇ ਲੋਕ ਹੈਗੇ ਆ ਉੱਥੇ ਆਪਣਾ ਜਨ ਜੀਵਨ ਜਿਹੜਾ ਚੰਗੀ ਤਰ੍ਹਾਂ ਬਤੀਤ ਕਰ ਸਕਦੇ ਹੈਗੇ। ਧਰਤੀ ਵਾਸਤੇ ਧਰਤੀ ਦਾ ਰੇਡੀਏਟਰ ਹੁੰਦੇ ਆ ਜੀ ਜਿਹੜੇ ਦਰਖਤ ਹੁੰਦੇ ਹੈਗੇ ਆ। ਜਿੱਦਾਂ ਗੱਡੀ ਦੇ ਵਿੱਚ ਰੇਡੀਏਟਰ ਹੁੰਦਾ ਹੈ, ਪਾਣੀ ਪੈਂਦਾ, ਗੱਡੀ ਨੂੰ ਠੰਡੀ ਰੱਖਦਾ ਹੈ, ਇਸੇ ਤਰ੍ਹਾਂ ਹੀ ਰੁੱਖ ਜਿਹੜੇ ਆ ਧਰਤੀ ਨੂੰ ਠੰਡੀ ਰੱਖਦੇ ਆ, ਕੂਲ ਕਰਦੇ ਆ। ਇਹ ਪ੍ਰਮਾਤਮਾ ਨੇ ਇੱਕ ਇਹੋ ਜਿਹਾ ਸਿਸਟਮ ਜਿਹੜਾ ਹੈ ਬਣਾਇਆ ਹੋਇਆ ਹੈ। ਸੋ ਧੰਨਵਾਦ ਦੋਸਤੋ ਵੀਡੀਓ ਵੇਖਣ ਵਾਸਤੇ। ਹੁਣ ਆਪਾਂ ਇਹਨੂੰ ਇੱਥੇ ਐਂਡ ਕਰ ਦਿੰਨੇ ਆ। ਬਾਕੀ ਜਿਹੜੀ ਗੱਲਬਾਤ ਜਿਹੜੀ ਹੈ ਹੁਣ ਜਿਸ ਤਰ੍ਹਾਂ ਅੱਗੇ ਹੋਏਗੀ, ਉਹ ਤੁਹਾਨੂੰ ਦੱਸਦੇ ਰਹਾਂਗੇ। ਕੋਈ ਕਮੀ ਪੇਸ਼ੀ ਹੋਏਗੀ ਵੀਡੀਓ ਦੇ ਵਿੱਚ ਤਾਂ ਤੁਸੀਂ ਜਿਹੜਾ ਹੈ ਜ਼ਰੂਰ ਦੱਸਣਾ। ਧੰਨਵਾਦ ਸੱਜਣੋ।